ਮੱਝ ਪਿੱਛੇ ਬੰਦੇ ਨੂੰ ਆਪਦੇ ਕੰਮ ਛੱਡ ਕੇ ਆਉਣਾ ਪੈਂਦਾ, ਉਹ ਬਹੁਤ ਔਖਾ ਹੋ ਜਾਂਦਾ। ਦੇਖੋ ਆਰਡਰ ਬਾਈ, ਤੋਰੇ ਵੀ ਤਾਂ ਕਿਉਂਕਿ ਖੜਾ ਜਿਹੜਾ ਪਸ਼ੂ ਹੈ ਨਾ, ਉਹਦੀ ਜੇ ਗੱਲ ਕਰੀਏ ਤੇ ਮੱਝ ਬਾਡੀ ਵੀ ਬਹੁਤ ਡਬਲ ਹੈ। ਤਾਂ ਇਹੋ ਜਿਹੀਆਂ ਮੱਝਾਂ ਦੇਖਣ ਨੂੰ ਬਹੁਤ ਪਿਆਰ ਆ, ਜਿਹੜੀਆਂ ਬਹੁਤ ਘੱਟ ਮਿਲਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਇਹ ਤਾਂ ਅੱਜ ਫਿਰ ਤੁਹਾਡੇ ਵਾਸਤੇ ਲਿਆਏ ਆ ਜੀ ਆਪਾਂ ਇੱਕ ਚੰਗੀ ਤੇ ਡਬਲ ਮੱਝ, ਚੰਗੇ ਦੁੱਧ ਵਾਲੀ। ਡਿਟੇਲ ਵੀ ਆਪਾਂ ਸਾਰੀ ਡਾਕਟਰ ਦੇ ਨਾਲ ਗੱਲਬਾਤ ਕਰਾਂਗੇ, ਡਿਟੇਲ ਵੀ ਆਪਾਂ ਜਾਂਚਾਂਗੇ ਇਹਦੀ ਸਾਰੀ। ਤਾਂ ਚੰਗੇ ਦੁੱਧ ਵਾਲੀ ਹੈ, ਡਬਲ ਮੱਝ ਹੈ, ਜਿਹਨੂੰ ਬਹੁਤ ਵੱਡੀ ਬਾਡੀ ਦੀ ਮੱਝ ਹੈ। ਤਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇਹਦਾ ਸਾਰਾ ਕੱਲਾ ਕੱਲਾ ਸਰੀਰ, ਥਣ ਲੇਵਾ, ਆਰਡਰ। ਹਜੇ ਦਿਨ ਤਾਂ ਇਹ ਕੱਢੂਗੀ ਇਹ ਦੋ ਚਾਰ ਦਿਨ ਤੇ, ਪਰ ਦਿਨ ਇਹਦੇ ਪੂਰੇ ਹੋਣ ਵਾਲੀ ਹੈ।
ਦਸ ਤੇ ਗਿਆਰਾਂ ਦਾ ਦੀ ਭਰਿਆ ਵਾ, ਇੱਕ ਦਸ ਦੀ ਆਈ ਹੋਈ ਵੀ, ਇੱਕ ਗਿਆਰਾਂ ਦੀ ਆਈ ਹੋਈ ਵੀ।
ਦਸ ਤੇ ਗਿਆਰਾਂ ਦਾ ਆ ਡਾਕਟਰ ਆਪਾਂ ਖੋਲੀਏ। ਅੱਛਾ, ਦਸ ਤੇ ਗਿਆਰਾਂ ਦੀ ਇਹ ਹੋਈ ਵੀ ਆ। ਤੇ ਆ ਜਾ ਫਿਰ ਖੋਲ, ਇਧਰੋਂ ਇਕੱਠੀ ਜੀ ਖੜੀ ਆ, ਮਗਰ ਗਾਂ ਖੜੀ ਆ ਨਾ।
ਖੋਲਾਂ ਗਾਵਾਂ ਦਿਖਾ ਦੇ, ਦਿਖਾਉਂਦਾ ਉਹ ਤਾਂ ਬਸ
ਦੇਖੋ ਜੀ, ਇਹ ਡਾਕਟਰ ਕੋਲੇ ਬਸ ਰੱਖਦਾ ਇੰਨਾ ਕੀ ਪਸ਼ੂ ਹੈ ਇਹ।
ਸੱਤ ਵੀ ਦਿਖਾ ਦੇ ਉੱਤੇ
ਤਾਂ ਦੇਖ ਸਕਦੇ ਹੋ ਤੁਸੀਂ, ਸੱਤ ਇੱਧਰ ਫੱਟਿਆਂ ਵਾਲੀ ਸੱਤ ਪਾਈ ਵੀ ਬਾਈ, ਪੂਰਾ ਆਨੰਦ ਮੰਗਲ।
ਤਾਂ ਸੱਤ ਵੀ ਦਿਖਾ ਦੋ। ਆ ਲੈ
ਲਓ ਵੀ ਮਿੱਤਰੋ, ਤੇ ਕਰੋ ਚੈੱਕ, ਦੁੱਧ ਵਾਲੀ ਮੱਝ ਹੈ। ਤਾਂ ਹੌਲੀ ਹੌਲੀ ਮੜਕ ਨਾਲ ਤੋਰ ਕੇ ਤੁਹਾਨੂੰ ਸਾਰੀ ਦਿਖਾਵਾਂਗੇ। ਤੇ ਆਰਡਰ ਵੀ ਦੇਖ ਸਕਦੇ ਹੋ ਤੁਸੀਂ। ਪਿੰਡ ਛੋਟਾ ਸੰਧੂ ਹੈ ਜੀ, ਇਹ ਬਠਿੰਡੇ ਜ਼ਿਲ੍ਹੇ ਦੀ ਪਿੰਡ ਪੈ ਜਾਂਦਾ। ਇਧਰੋਂ ਭਦੌੜ ਵੀ ਬਿਲਕੁਲ ਨਜ਼ਦੀਕ ਹੀ ਆ ਜਾਂਦਾ ਤੇ ਇਧਰੋਂ ਰਾਮਪੁਰਾ ਫੂਲ ਵੀ ਨਜ਼ਦੀਕ ਹੀ ਆ, ਅੱਠ ਦਸ ਕਿਲੋਮੀਟਰ ਹੀ। ਤਾਂ ਡਬਲ ਮੱਝ ਹੈ, ਕਿਉਂਕਿ ਤੇਜਿੰਦਰ ਦਾ ਆਪ ਦਾ ਕੱਦ ਹੀ ਬਹੁਤ ਹੈ। ਤੇਰਿੰਦਰ ਤੇਰਾ ਕੱਦ ਆ ਛੇ ਫੁੱਟ ਤੋਂ ਉੱਤਾ, ਛੇ ਫੁੱਟ ਤੋਂ ਉੱਤੇ ਆ ਫੇਰ।
ਛੇ ਫੁੱਟ ਦੇ ਉੱਤੇ ਆ, ਛੇ ਫੁੱਟ ਇੱਕ ਇੰਚ।
ਤੇ ਉਹੀ ਗੱਲਾਂ ਦੱਸਦਾ ਸੀ ਬਾਈ ਨੂੰ ਕਈ ਵਾਰੀ ਮੈਂ ਵੱਡੇ ਕੱਦ ਵਾਲੇ ਬੰਦੇ ਕੋਲੇ ਵੀ ਮੱਝ ਛ ਲੱਗਦੀ ਹੈ ਹਿਸਾਬ ਦੀ। ਤਾਂ ਪਰ ਮੱਝ ਮਿੱਤਰੋ ਜੇ ਆਪਾਂ ਗੱਲ ਕਰੀਏ, ਲੈ ਚੱਲ ਕੋਈ ਨਾ ਪਾਈਪਾਂ 'ਚ ਹੀ ਲੈ ਚੱਲ ਪਾਉਂਦੀ। ਜੇ ਗੱਲ ਕਰੀਏ ਤੇ ਮੱਝ ਬਾਡੀ ਵੀ ਬਹੁਤ ਡਬਲ ਹੈ। ਤਾਂ ਇਹੋ ਜਿਹੀਆਂ ਮੱਝਾਂ ਦੇਖਣ ਨੂੰ ਬਹੁਤ ਪਿਆਰ ਆ, ਜਿਹੜੀਆਂ ਬਹੁਤ ਘੱਟ ਮਿਲਦੀਆਂ। ਤਾਂ ਜਿਹੜਾ ਥਣ ਲੇਵਾ ਆਰਡਰ, ਇੱਧਰਲੇ ਪਾਸੋਂ ਵੀਡੀਓ ਦੇਖੋ ਕਿੰਨੀ ਕਲੀਅਰ ਬਣੀ, ਕਿਉਂਕਿ ਇੱਧਰਲੇ ਪਾਸੋਂ ਅਜੇ ਜਿਹੜਾ ਚਾਨਣਾ ਨਾ ਉੱਧਰੋਂ ਧੁੱਪ ਦਾ ਚਾਨਣ ਪੈਂਦਾ ਇਸ ਸਾਈਡ ਥੱਲੇ। ਤਾਂ ਤੁਸੀਂ ਦੇਖੋ ਇੱਧਰੋਂ ਮਾੜਾ ਜਿਹਾ ਹੱਕੀ ਮਾੜਾ ਜਿਹਾ ਪੈਰ ਜਿਹਾ।
ਪੀਸੀ ਪੰਜ ਸੌ ਚੁਹੱਤਰ ਦੀ ਆਈ ਹੋਈ ਵੀ ਇਹਦੇ, ਇੱਕ ਦਸ ਦੀ ਹੋਈ ਹੋਈ ਵੀ, ਇੱਕ ਗਿਆਰਾਂ ਦੀ।
ਅੱਛਾ, ਪੀਸੀ ਪੰਜ ਸੌ ਛਿਹੱਤਰ ਦੀ ਏ ਆਈ ਹੋਈ ਵੀ ਹੈ ਇਹਦੀ।
ਚੁਹੱਤਰ ਦੀ ਆਈ ਹੋਈ ਹੈ।
ਤਾਂ
ਪਿਛਲੀ ਵਾਰ ਤਾਂ ਪੰਜ ਕਿਲੋ ਉੱਤੇ ਲੈ ਗਈ ਸੀ, ਅੱਗੇ ਦੇਖੋ ਕਿੰਨੇ ਦਿਨ ਲੈਂਦੀ ਆ ਇਹ।
ਡਾਕਟਰ ਇਹ ਤੇਰੇ ਹਿਸਾਬ ਦੇ ਨਾਲ ਤਾਂ ਦੁੱਧ ਮਗਰਲੀ ਵਾਰ ਕਿੰਨਾ ਸੀਗਾ ਤਾਂ ਬਾਈ?
ਮਗਲੀ ਯਾਰ ਨੇ ਬਾਈ ਤੀਹ ਲੀਟਰ ਦੁੱਧ ਦਿੱਤਾ ਬਾਈ ਯਾਰ ਖੁੱਲਾ।
ਬਾਈ ਕਿਲੋ ਦੁੱਧ ਦਿੱਤਾ।
ਹਾਂ,
ਤੇ ਐਤਕੀ ਕੀ ਉਮੀਦ ਹੈ?
ਇਹ ਕੀ ਉਦੋਂ ਪਲੀ ਵੱਧ ਆ ਮੱਝ। ਪਿਛਲੀ ਵਾਰ ਆਪਣੇ ਯਾਰ ਦੋਸਤ ਕੋਲੇ ਸੀ, ਉਹ ਬਾਹਰ ਚਲਾ ਗਿਆ, ਆਪਾਂ ਨੂੰ ਜਾਣ ਲੱਗਿਆ ਦੇ ਗਿਆ ਸੀ ਮੱਝ।
ਹਾਂ, ਅੱਛਾ,
ਤੇ ਪਿਛਲੀ ਵਾਰ ਲਿੱਸੀ ਸੀ ਮੱਝ ਦੀ।
ਓਕੇ,
ਮੱਝ ਚਾਰੂ ਬਹੁਤ ਆ ਬਾਈ ਯਾਰ ਇਹ ਨਾ ਸੱਤ ਅੱਠ ਕਿਲੋ ਗਾਂ ਵਾਲੀ ਫੀਡ ਪਾਏ ਮੱਝਾਂ ਨੇ। ਮੇਰੇ ਕੋਲ ਆਪਦੇ ਕੋਲ ਲਿਆ ਕੇ ਟਰਾਈ ਕੀਤੀ ਆ ਮੈਂ ਇਹ, ਯਾਨੀ ਕਿ ਢਾਈ ਕੁ ਮਹੀਨੇ ਪਹਿਲਾਂ ਛੱਡੀ ਆ ਉਦੋਂ ਛੇ ਸੱਤ ਲੀਟਰ ਦੁੱਧ ਸੀ ਤੋਂ ਲਿਆਂਦੀ ਆ ਮੈਂ, ਉਹ ਬੜਾ ਮਾੜਾ ਕੇ ਫਿਰ ਮੈਂ ਘਰੇ ਲਿਆ ਕੇ ਟਰਾਈ ਕੀਤੀ ਹੈ।
ਹਾਂ, ਓਕੇ ਓਕੇ, ਠੀਕ ਹੈ।
ਤੇ ਠੀਕ ਆ, ਬਾਕੀ ਚਾਲੂ ਆ ਮੱਝ
ਬਾਕੀ ਆ ਮੱਝ ਦਾ ਆਰਡਰ ਵੀ ਦੱਸਦਾ ਹਨਾ, ਦੁੱਧ ਲੈਣ ਦਾ ਫਰਕ ਹੁੰਦਾ ਯਾਰ। ਤੇ ਬਸ ਉਹੀ ਗੱਲ ਹੈ, ਇਹ ਦੋ ਚਾਰ ਦਿਨਾਂ ਨੂੰ ਸੂਗੀ ਹਜੇ ਤਾਂ।
ਸਮੀ ਵੀ ਬਹੁਤ ਵਧੀਆ, ਫੀਡ ਫੂਡ ਪੂਰੀ ਧਿਆਨ ਨਾਲ ਪਾਈ ਜਾਂਦੀ।
ਤੇਰੇ ਹਿਸਾਬ ਨਾਲ ਲੈ ਜੂ ਦੋ ਚਾਰ ਦਿਨ ਹੋਰ ਹਜੇ?
ਮੇਰੇ ਹਿਸਾਬ ਨਾਲ ਯਾਰ ਉੱਤੇ ਲਊ ਪੰਜ ਚਾਰ ਦਿਨ ਲੈ ਜੂ ਹਜੇ। ਹੁਣ ਬੰਨ ਜੇ ਬੰਨ ਨਹੀਂ ਹੋਣ ਲੱਗਿਆ ਦੋ ਚਾਰ ਦਿਨਾਂ ਦੀ, ਆ ਸਵੈਲਿੰਗ ਹੀ ਆਉਣ ਲੱਗ ਗਈ ਮਾੜੀ ਮੋਟੀ ਲੱਤਾਂ ਲੁੱਤਾਂ, ਹਾਂ ਭਰਨੀ ਹੋਣ ਲੱਗੀ ਆ ਗਈ।
ਅੱਛਾ, ਭਰਨੀ ਹੋਣ ਲੱਗੀ ਹੈ। ਅੱਜ ਅਸੀਂ ਵੀ ਇੱਥੇ ਕੰਮ ਸੀਗਾ ਇੱਥੇ ਡਾਕਟਰ ਦੇ ਨਾਲ, ਅਸੀਂ ਉੱਧਰੋਂ ਫਾਰਮ 'ਚ ਬੈਠੇ ਬੈਠੇ ਇੱਧਰ ਆ ਗਏ, ਕਹਿੰਦਾ ਆਪਾਂ ਮੱਝ ਦੇਖੀਏ।
ਨਹੀਂ ਪੰਜ ਚਾਰ ਦਿਨ ਠਹਿਰ ਕੇ ਪਾਉਣੀ ਸੀ ਆਪਾਂ ਵੀਡੀਓ, ਮੈਂ ਚੱਲ ਪਾ ਲੈਂਦੇ ਆ।
ਤੇ ਮੈਂ ਕਿਹਾ ਚੱਲ ਹੁਣ ਆਏ ਵੀ ਇਹਨੂੰ, ਮੈਂ ਕਿਹਾ ਯਾਰ ਵੀਡੀਓ ਵੀ ਆਪਾਂ ਸ਼ੂਟ ਕਰੀਏ। ਇਹ ਕਹਿੰਦਾ ਮੱਝ ਐਤਕੀ ਦੇਣੀ ਹੈ ਯਾਰ, ਕਿਉਂਕਿ ਤੇਜਿੰਦਰ ਤੁਹਾਨੂੰ ਪਤਾ ਪਹਿਲਾਂ ਤੋਂ ਇਹ ਗਾਵਾਂ ਦਾ ਸ਼ੌਕੀਨ ਹੈ। ਇਹਦੇ ਕੋਲੇ ਪਹਿਲਾਂ ਤੋਂ ਜਿਹੜੀਆਂ ਪੰਜ ਚਾਰ ਇਹ ਗਾਵਾਂ ਰੱਖਦਾ, ਠੀਕ ਆ। ਹਾਂ, ਮੱਝਾਂ ਦੀ ਉਹ ਗੱਲ ਵੱਖਰੀ ਆ, ਕੋਈ ਚੰਗਾ ਚੁੰਗਾ।
ਮੱਝ ਚਵਾਈ ਦਾ ਔਖਾ ਹੋ ਜਾਂਦਾ ਆਪਣੇ ਬੰਦੇ ਨੂੰ, ਚੋਣੀ ਨਹੀਂ ਆਉਂਦੀ ਗੀ ਆਪਣੇ ਸੀਰੀ ਨੂੰ, ਚੋਣੀ ਨਹੀਂ ਆਉਂਦੀ ਮੱਝ ਯਾਰ, ਫਿਰ ਔਖਾ ਹੋ ਜਾਂਦਾ ਸਵੇਰੇ ਸ਼ਾਮ ਆਪ ਨੂੰ।
ਓਕੇ, ਉਹ ਉਹ ਵੀ ਜਿਵੇਂ ਤੂੰ ਆਪਦਾ ਹੁਣ ਇੱਧਰ ਜਾ ਵੜਨਾ ਹਨਾ,
ਹਾਂ ਚੱਕਰ ਫਿਰ ਪ੍ਰੋਬਲਮ ਆ ਜਾਂਦੀ ਆ ਵੀ ਕਿੱਥੇ ਰੱਖਾਂਗੇ ਮੱਝ, ਤਾਂ ਵੇਚਣ ਵਾਲੀ ਕਿਸੇ ਭਾਅ ਦੇ ਨਾਲਾਂ ਨੂਲਾਂ ਦੇਖ ਲਾ ਤੂੰ ਨਾ, ਆਹ ਪ੍ਰੋਬਲਮ ਆ ਜੂ ਮੱਝ ਯਾਰ।
ਠੀਕ ਹੈ। ਆ ਲੈ ਚਲੀਏ ਉੱਧਰ ਆਪਾਂ, ਨਾਲ ਤਾਂ ਗੇੜਾ ਕੱਢ ਲੂ ਤੇ ਨਾਲੇ ਹੋਰ ਤੋਰ ਕੇ ਭਰਾਵਾਂ ਨੂੰ ਦਿਖਾਉਣੇ ਆ।
ਆ
ਤੇਰਿੰਦਰ ਨੰਬਰ ਬੋਲੀ ਜਿਹੜਾ ਆਪਾਂ ਵਿੱਚ ਦੇਣਾ।
ਉਨਾਨਵੇਂ ਛੇ ਪਚਾਸੀ ਉਣੰਜਾ ਛੇ ਨੜਿਨਵੇਂ, ਉਣੰਜਾ ਛੇ ਨੜਿਨਵੇਂ ਨੜਿਨਵੇਂ ਸਾਡੇ ਕੋਲ ਪਿੱਛੇ
ਉਨਾਨਵੇਂ ਛੇ ਸੌ ਪਚਾਸੀ ਉਣੰਜਾ ਛੇ ਸੌ ਨੜਿਨਵੇਂ, ਇਹ ਨੰਬਰ ਹੈਗਾ ਜੀ ਤਰਿੰਦਰ ਡਾਕਟਰ ਛੋਟੇ ਸੰਧੂ।
ਤੇ ਮੈਂ ਖੋਲ੍ਹਾਂਗਾ ਇਹਨਾਂ ਤੇ ਸੀਟ ਵੀ ਵੱਧ ਖੋਲਦਾ ਕਿਉਂਕਿ ਦੁਨੀਆ ਵੀ ਉਹਨਾਂ ਇਹ।
ਕਿਉਂਕਿ ਇਸ ਨੂੰ ਪਤਾ ਹੀ ਆਪ ਇਹ ਫੀਲਡ ਦੇ ਵਿੱਚ ਕੰਮ ਕਾਰ ਕਰਦੇ ਰਹਿੰਦੇ ਆ, ਤਾਂ ਵਧੀਆ ਇਲਾਕੇ 'ਚ ਨਾਮ ਹੈ, ਤਾਂ ਕੰਮ ਹੈ ਚੰਗਾ। ਤਾਂ ਉਸ ਕਰਕੇ ਜਿਵੇਂ ਦੱਸਿਆ ਵੀ ਜਿਹੜੀ ਚਵਾਈ ਵਾਲਾ ਜਿਹੜਾ ਬੰਦਾ ਮਸ਼ੀਨ ਤਾਂ ਲਾ ਦਿੰਦਾ ਤੇ ਪਰ ਜਿਹੜੀ ਮੱਝ ਦੀ ਚਵਾਈ ਨਹੀਂ ਕਰ ਸਕਦਾ, ਤਾਂ ਫਿਰ ਇੱਕ ਮੱਝ ਪਿੱਛੇ ਬੰਦੇ ਨੂੰ ਆਪਦੇ ਕੰਮ ਛੱਡ ਕੇ ਆਉਣਾ ਪੈਂਦਾ, ਉਹ ਬਹੁਤ ਔਖਾ ਹੋ ਜਾਂਦਾ। ਦੇਖੋ ਆਰਡਰ ਬਾਈ, ਤੋਰੇ ਵੀ ਤਾਂ ਕਿਉਂਕਿ ਖੜਾ ਜਿਹੜਾ ਪਸ਼ੂ ਹੈ ਨਾ ਥੋੜ੍ਹਾ ਜਿਹਾ ਇਕੱਠਾ ਜਿਹਾ ਹੋ ਕੇ ਖੜ੍ਹ ਜਾਂਦਾ, ਤੇ ਜਦੋਂ ਪਸ਼ੂ ਨੂੰ ਆਪਾਂ ਤੋਰਦੇ ਹਾਂ ਤਾਂ ਆਰਡਰ ਊਡਰ ਫਿਰ ਸਾਰਾ ਦਿਖਾਉਂਦਾ ਪਸ਼ੂ। ਜ਼ਿਆਦੇ ਡਿਟੇਲ ਲੈਣ ਵਾਸਤੇ ਤੁਹਾਨੂੰ ਨੰਬਰ ਬੋਲਤਾ, ਇੱਕ ਵਾਰੀ ਹੋਰ ਡਾਕਟਰ ਤੋਂ ਆਪਾਂ ਨੰਬਰ ਪੁੱਛਦੇ ਹਾਂ, ਤਾਂ ਉਦੋਂ ਬਾਅਦ ਸਾਰੀ ਗੱਲਬਾਤ ਤੁਸੀਂ ਡਾਕਟਰ ਦੇ ਨਾਲ ਕਰ ਸਕਦੇ ਆ, ਸਾਰੀ ਡਿਟੇਲ ਤੁਸੀਂ ਕਲੀਅਰ ਪੁੱਛ ਸਕਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਨੰਬਰ ਡਾਕਟਰ ਇੱਕ ਵਾਰੀ ਬੋਲੀ ਹੋਰ।
ਉਨਾਨਵੇਂ ਛੇ ਪਚਾਸੀ ਉਣੰਜਾ ਛੇ ਨੜਿਨਵੇਂ,
ਨਾ ਉਨਾਨਵੇਂ ਛੇ ਸੌ ਪਚਾਸੀ ਉਣੰਜਾ ਛੇ ਸੌ ਨੜਿਨਵੇਂ।
eight nine six eight five four nine six double nine.
Okay ਜੀ, ਲਓ ਜੀ, ਕਈ ਵਾਰੀ ਨਹੀਂ ਸਮਝ ਆਉਂਦੀ ਤੇ ਉਹ ਵੀ ਆ। ਤੇ ਬਾਕੀ ਕੱਦ ਕੁੱਦ ਆ ਕੇ ਜਦੋਂ ਕੋਲੇ ਦੇਖੋ ਨਾ, ਤਾਂ ਕੋਸ਼ਿਸ਼ ਇਹੀ ਕੀਤੀ ਆ, ਦੁਬਾਰੇ ਵੀ ਤਾਂ ਹੀ ਖੋਲੀ ਆ ਵੀ ਇਹਦਾ ਕੱਦ ਕੁੱਦ ਪੂਰਾ ਜ਼ਬਰਦਸਤ ਲੱਗੇ, ਠੀਕ ਆ, ਵੀਡੀਓ ਦੇ ਵਿੱਚ ਵੀ। ਪਰ ਆਪ ਨੂੰ ਲੱਗਦਾ ਵੀ ਵੀਡੀਓ 'ਚ ਓਡਾ ਕੱਦ ਨਹੀਂ ਦਿਖਦਾ, ਤਾਂ ਬਹੁਤ ਡਬਲ ਮੱਝ ਹੈ, ਤਾਂ ਆਰਡਰ ਊਡਰ ਵੀ ਬਹੁਤ ਡਬਲ ਹੈ।